ਹੈ, ਪਰ ਅੰਦਰਲੀ ਸਾਡੀ ਮੌਤ, ਅਸੀਂ ਆਤਮਿਕ ਮੌਤ ਮਰ ਚੁੱਕੇ ਹੁੰਦੇ ਹਾਂ। ਬਹੁਤ ਹੀ ਸਤਿਕਾਰਯੋਗ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ ਕਿਹਾ ਕਰਦੇ ਸੀ, ਕਹਿੰਦੇ ਸਰੀਰ ਨੂੰ ਮਰ ਜਾਣਾ ਮੌਤ ਨਹੀਂ ਗਿਣਦੇ, ਜ਼ਮੀਰ ਦਾ ਮਰ ਜਾਣਾ ਮੌਤ ਹੈ। ਕਿਉਂਕਿ ਜ਼ਮੀਰ ਜਿਸ ਦਿਨ ਇਨਸਾਨ ਦੀ ਮਰ ਜਾਵੇ, ਉਹ ਸਮਝੋ ਵੀ ਮਰ ਗਿਆ ਹੈ। ਜਿਹਦੀ ਜ਼ਮੀਰ ਜਾਗਦੀ ਹੈ, ਉਹ ਇਨਸਾਨ ਕਾਮਯਾਬ ਰਹਿੰਦਾ ਹੈ। ਜ਼ਮੀਰ ਮਰ ਜਾਂਦੀ ਹੈ ਸਾਡੀ ਚੰਗੇ ਗੁਣਾਂ ਕੰਨੀਓਂ, ਜ਼ਮੀਰ ਮਰ ਜਾਂਦੀ ਹੈ ਸਾਡੀ ਪਰੋਪਕਾਰ ਕੰਨੀਓਂ, ਜ਼ਮੀਰ ਮਰ ਜਾਂਦੀ ਹੈ ਸਾਡੀ ਸੱਚ ਵੱਲੋਂ। ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ ਜਦੋਂ ਜ਼ਮੀਰ ਮਰ ਗਈ ਤਾਂ ਸਰੀਰ ਨੂੰ ਭਾਵੇਂ ਚੱਕੀ ਫਿਰੀ ਜਾਵੇ, ਸਰੀਰ ਦਾ ਕੀ ਕਰਨਾ ਹੈ? ਤਾਂ ਗੁਰਦੇਵ ਪਾਤਸ਼ਾਹ ਕਹਿੰਦੇ ਜ਼ਮੀਰ ਤਾਂ ਮਰ ਗਈ, ਕਾਮ ਕ੍ਰੋਧ ਦੇ ਵਸ ਵਿੱਚ ਹੈ, ਇਹਦੇ ਅੰਦਰ ਕਾਮ ਕ੍ਰੋਧ ਦੀ ਤਾਂ ਜ਼ਹਿਰ ਭਰੀ ਪਈ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਕਾਮ ਕ੍ਰੋਧ ਹੈ, ਇਹ ਜਦੋਂ ਤੇਰੇ ਅੰਦਰ ਵਿਖ ਭਰੀ ਹੋਈ ਹੈ, ਇਹ ਵਿਕਾਰ ਭਰੇ ਹੋਏ ਹਨ, ਤਾਂ ਤੇਰੀ ਤਾਂ ਮੌਤ ਹੋਈ ਹੋਈ ਹੈ, ਤੂੰ ਪ੍ਰਮਾਤਮਾ ਦਾ ਨਾਮ ਕਿੱਥੋਂ ਲੈ ਲਵੇਂਗਾ? ਪ੍ਰਮਾਤਮਾ ਦਾ ਨਾਮ ਤੈਨੂੰ ਕਹਿੰਦੇ ਚੰਗੇ ਹੀ ਨਹੀਂ ਲੱਗਣਾ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਹਿੰਦੇ ਪ੍ਰਮਾਤਮਾ ਦਾ ਨਾਮ ਤੈਨੂੰ ਫਿਰ ਚੰਗਾ ਨਹੀਂ ਲੱਗਣਾ। ਕਿਉਂ? ਤੇਰੀ ਜ਼ਮੀਰ ਮਰ ਗਈ। ਤੂੰ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਸੋਹਣਾ ਸੁੰਦਰ ਸਰੀਰ ਦੇ ਕੇ ਭੇਜਿਆ ਸੀ ਨਾਮ ਜਪਣ ਵਾਸਤੇ।